ਦੇਖੋ ਜੀ, ਕੋਟ ਬੁੱਢਾ ਇਲਾਕਾ ਜੀ ਤੇ ਮੰਤਰੀ ਸਾਹਿਬ ਵੀ ਇੱਥੇ ਪਹੁੰਚ ਚੁੱਕੇ ਆ ਜੀ ਤੇ ਨਾਲ ਹਰ ਇੱਕ ਵੀਰ ਨੂੰ ਵੇਖੋ ਕਰਾਂ ਮੰਤਰੀ ਸਾਹਿਬ ਮਿਲ ਰਹੇ ਆ ਜੀ। ਜਿਹੜੇ ਹੜ੍ਹ ਪੀੜਤ ਲੋਕ ਆ, ਉਹਨਾਂ ਦਾ ਹਾਲ ਜਾਣਨ ਵਾਸਤੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਵੇਖੋ ਕਿੰਨੇ ਪਿਆਰ ਦੇ ਨਾਲ ਹਰ ਇੱਕ ਬੱਚੇ ਤੇ ਹਰ ਇੱਕ ਵੀਰ ਦੇ ਨਾਲ ਵੇਖੋ ਫਤਿਹ ਸਾਂਝੀ ਕਰ ਰਹੇ ਆ, ਕਿਉਂਕਿ ਹਾਲ ਜਾਣਨ ਲਈ ਤੇ ਨਾਲ ਖੜੇ ਆ ਮੰਤਰੀ ਸਾਹਿਬ। ਜਿੰਨੇ ਵੀ ਆਪਣੇ ਜਿੱਥੇ ਵੀ ਜ਼ਰੂਰਤ ਪੈਂਦੀ ਆ ਜੀ, ਬਾਈ ਜੀ ਬੜੇ ਵਧੀਆ। ਜਾਂ ਗੱਲ ਕਰੀਏ, ਵੇਖੋ ਜੀ ਕਿੰਨੇ ਪਿਆਰ ਦੇ ਨਾਲ ਹਰ ਇੱਕ ਦੇ ਨਾਲ ਫਤਿਹ ਸਾਂਝੀ ਕਰ ਰਹੇ ਆ ਤੇ ਜਿਹੜੀ ਵੀ ਜ਼ਰੂਰਤ ਆ ਇਹਨਾਂ ਲੋਕਾਂ ਨੂੰ ਬਾਈ ਜੀ ਨਾਲ ਖੜਿਆ। ਬੜਾ ਵੱਡਾ ਸਹਿਯੋਗ ਆ ਜੀ ਮੰਤਰੀ ਸਾਹਿਬ ਦਾ ਇਲਾਕੇ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਪ੍ਰਣਾਮ। ਤੇ ਜੇ ਗੱਲ ਕਰੀਏ ਅਚਾਰ, ਤੂੜੀ ਤੰਦ, ਬਾਈ ਜੀ ਹਰ ਇੱਕ ਚੀਜ਼ ਪਹੁੰਚਦੀ ਕੀਤੀ ਜਾ ਰਹੀ ਆ। ਡੀਜ਼ਲ ਦੀ ਸੇਵਾ ਜਿੰਨੀ ਵੀ ਸਭਰਾ ਦੇ ਜੇਸੀਬੀਆਂ, ਟਰੈਕਟਰ ਬਾਈ ਜੀ ਚੱਲਦੇ ਆ ਜੀ, ਸ਼ਾਮਾਂ ਨੂੰ ਉਹਨਾਂ ਨੂੰ ਪਰਚੀ ਕੱਟ ਕੇ ਤੇ ਹਰ ਇੱਕ ਨੂੰ ਡੀਜ਼ਲ ਦੀ ਸੇਵਾ ਵੀ ਭਾਊ ਜੀ ਦਿੱਤੀ ਜਾਂਦੀ ਆ ਜੀ। ਤੇ ਹਰ ਇੱਕ ਦੇ ਨਾਲ ਵੇਖੋ ਮੰਤਰੀ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਜੀ, ਠੀਕ ਠਾਕ।
ਆਪਣੀ ਬੰਨੂ ਇੱਧਰ ਵੀ ਹੈਗੀ ਆ, ਉਧਰ ਹੀ ਆ ਸਾਰੀ, ਪਰੇ ਹੀ ਆ।
ਨਹੀਂ ਨਹੀਂ, ਉਧਰ ਹੀ।
ਠੀਕ ਹੀ
ਵੇਖੀ ਆ ਵੀਡੀਓ ਬਣਦੀ।
ਤੇ ਉਹ ਪਿੰਡੋਂ ਫਿਰ ਬਾਹਰ ਆ ਕਿ ਉਧਰ?
ਪਰਲੇ ਬੰਨੇ ਟੁੱਟੀ।
ਜੋ ਅਠਾਸੀ ਚ ਪਾਣੀ ਆਇਆ ਉਦੋਂ ਪਰਾਂ ਲੰਘ ਗਿਆ ਸੀ ਪਾਣੀ ਉਧਰ
ਨਹੀਂ, ਪਿੰਡ ਤਾਂ ਇੱਧਰ ਹੀ ਰਿਹਾ। ਕੁਝ ਆਪਣੇ ਉਹ ਨਹੀਂ ਰਿਹਾ ਜਿੱਥੇ ਡਾਕਟਰਾਂ ਦੀ ਪੈਣੀ ਹੈ ਨਾ, ਆਪਣੇ ਸਾਡੇ ਰਣਜੀਤ ਸਿੰਘ ਸਰਪੰਚ ਹੁੰਦਾ ਸੀ, ਉਹਨਾਂ ਪਾਣੀ ਗਿਆ, ਪਰਲੇ ਪੈ ਗਿਆ ਪਾਣੀ।
ਪਿੰਡੋਂ? ਹਾਂ, ਉਹੀ ਵੀ ਪਿੰਡੋਂ ਬਾਹਰ। ਅੱਛਾ, ਵੀ ਪਿੰਡ ਦੇ ਪਰਾਂ ਚੱਲ ਗਿਆ ਸੀ ਪਰ ਗਾਂਹ ਦੂਰ ਨਹੀਂ ਗਿਆ।
ਚਲੇ ਗਿਆ, ਦੂਰ ਨਹੀਂ ਗਿਆ।
ਹੂੰ ਪਰ ਪਰਾਂ ਉੱਚੀ ਆ ਪੈਲੀ ਉਹ।
ਉਹ ਨਹੀਂ, ਕੁਦਰਤੀ ਨਾ ਜ਼ਿਆਦਾ ਪਾਣੀ ਇਹਨੂੰ ਨਿਵਾਣ ਹੋ ਗਿਆ ਨਾ ਆਪਣਾ ਭਾਉ ਵਾਲੇ ਤਾਂ ਨੀਵਾਂ, ਇਹ ਤਾਂ ਨੀਵਾਂ ਜ਼ਿਆਦਾ ਨਾ।
ਹਾਂ ਹੂੰ ਤੇ ਇਹ ਬੰਨ ਕਿੱਥੋਂ ਕਿੱਥੋਂ ਟੁੱਟਾ ਹੈ ਜਿਹੜਾ?
ਵੇਖੋ
ਇਹ ਉਦੋਂ ਟੁੱਟਾ ਸੀ ਆਪਣਾ ਉਹ ਸਾਰੀ ਬੈਗ ਆਪਣੇ ਜਲੋਗਾ ਲੱਗੇ।
ਪਿੱਛੇ
ਚੱਲੋ ਹੋਰ ਵੀ ਕਿਤੋਂ ਕਿ ਕੋਈ ਨਹੀਂ ਜਾਂ ਉੱਥੇ ਅਠਾਸੀ ਜੇ
ਨਹੀਂ, ਕਿਉਂ ਇੱਕੋ ਥਾਂ ਟੁੱਟਾ, ਉਹ ਪਰੇ ਟੁੱਟਾ ਸੀ ਅੱਗੇ, ਉਹ ਆਪਣਾ ਭੋਜੋਗੇ
ਅੱਛਾ, ਅਠਾਸੀ ਜੇ ਇੱਕ ਜੱਲੋ ਕਿਤੇ ਇੱਕ ਭੋਜੋ ਕੇ, ਦੋ ਥਾਵਾਂ ਤੋਂ ਟੁੱਟਾ।
ਭੋਜੋਗੇ ਆ।
ਉਦੋਂ ਬੜਾ ਬੰਨ ਟੁੱਟ ਕੇ ਨੁਕਸਾਨ ਹੋ ਗਿਆ।
ਆ
ਹਾਂ ਹਾਂਜੀ।
ਉਦੋਂ ਅਗਲੀ ਬੰਨ ਨੀਵਾਂ ਸੀਗਾ, ਹੁਣ ਬੰਨ ਬਹੁਤ ਉੱਚਾ ਹੋ ਗਿਆ
ਹੂੰ ਹਾਂਜੀ, ਪਰ ਉਦੋਂ ਪਾਣੀ ਵੀ ਬੜਾ ਜ਼ਿਆਦਾ ਸੀ ਨਾ।
ਆ, ਪਰ ਪਾਣੀ ਹੁਣ ਜ਼ਿਆਦਾ ਹੈ।
ਹੁਣ ਨਹੀਂ, ਉਦੋਂ ਛੇ ਲੱਖ ਪਝੱਤਰ ਹਜ਼ਾਰ ਕਿਊਸਿਕ ਪਾਣੀ ਸੀ, ਉਹ ਟੁੱਟਣ ਕਰਕੇ ਬੰਨ ਲੱਗਦਾ ਸੀ ਥੋੜਾ ਆ।
ਹੂੰ
ਹੁਣ ਤੇ ਆਇਆ ਸਾਰਾ ਤਿੰਨ ਲੱਖ ਤੀਹ ਹਜ਼ਾਰ ਰੁਪਏ ਅੱਧਾ ਪਾਣੀ।
ਆ ਇੱਕ ਹੋਰ ਵੀ ਚੱਕਰ ਬਣ ਗਿਆ ਨਾ, ਪਿੱਛੇ ਟੁੱਟ ਗਿਆ ਸੀ ਉਹ ਆਪਣੇ ਧਰਮਕੋਟ ਬੰਦੇ ਵੀ, ਤਾਂ ਕਰਕੇ ਫਰਕ ਪੈ ਗਿਆ ਉਦੋਂ, ਨਹੀਂ ਇੱਧਰ ਹੋਰ ਨੁਕਸਾਨ ਕਰਨਾ।
ਹਾਂਜੀ। ਹੂੰ ਹੂੰ ਹਾਂਜੀ। ਆ ਜਦੋਂ ਬੰਨ ਟੁੱਟ ਗਿਆ ਫਿਰ ਪਾਣੀ ਇੱਧਰੋਂ ਲੈ ਗਿਆ ਨਾ,
ਨਹੀਂ
ਆ ਹੋਰ
ਖਿੱਲਰ ਗਿਆ ਪਾਣੀ, ਇੱਥੇ ਵੀ ਟੁੱਟ ਗਿਆ, ਇੱਥੇ ਵੀ ਟੁੱਟ ਗਿਆ।
ਤੰਬੂ ਜਾਣੀ ਤਾਂ ਤੰਬੂ
ਹੋਰ ਬਾਬਾ ਜੀ?
ਨਹੀਂ ਨਹੀਂ। ਦੇਖੋ ਜੀ, ਮੰਤਰੀ ਸਾਹਿਬ ਹਰ ਇੱਕ ਹਾਲ ਜਾਣ ਰਿਹਾ ਜੀ। ਕੋਟ ਬੁੱਢਾ ਸਾਹਿਬ ਵੇਖੋ, ਹਰ ਇੱਕ ਕਿਸਾਨ ਦੇ ਨਾਲ, ਵੀਰ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਜੀ ਵੀ ਅਠਾਸੀ ਦੇ ਵਿੱਚ ਕਿੰਨਾ ਪਾਣੀ ਸੀ, ਸਾਰਾ ਗੱਲਬਾਤ ਦਾ ਜਾਇਜ਼ਾ ਲੈ ਰਹੇ ਆ ਜੀ ਮੰਤਰੀ ਸਾਹਿਬ ਇਸ ਮੌਕੇ ਤੇ। ਬਹੁਤ ਵਧੀਆ ਸੁਭਾਅ ਦੇ ਮੰਤਰੀ ਸਾਹਿਬ ਜੀ, ਹਰ ਇੱਕ ਵੀਰ ਨੂੰ, ਬੱਚੇ ਨੂੰ ਫਤਿਹ ਸਾਂਝੀ ਕਰਦੇ ਆ।
ਉਧਰ ਕਿਵੇਂ ਜਿਹੜਾ ਪਰੇ ਉਧਰ ਆਪਣਾ ਗੁਰਦੁਆਰਾ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਲਾਗੇ ਥੋੜਾ ਜਿਹਾ ਸੀ, ਉੱਧਰ ਤੁਸੀਂ ਆਏ ਹੋਣੇ।
ਠੀਕ ਹੈ ਹੁਣ ਲੈ ਗਿਆ ਹੁਣ ਪਾਣੀ, ਲੈ ਜਾਣਾ ਹੁਣ ਪਾਣੀ ਜੀ।
ਠੀਕ, ਪਾਣੀ ਲੈ ਗਿਆ, ਰਾਤ ਨੂੰ ਹੋਰ ਲੈ ਜਾਣਾ, ਕੱਲ ਜ਼ਿਆਦਾ ਖਤਰਾ ਹੈ।
ਨਹੀਂ ਨਹੀਂ,
ਪਾਣੀ ਲੈ ਵਾਵਾ ਗਿਆ।
ਪਿੱਛੋਂ ਘਟ ਗਿਆ।
ਆ, ਅ, ਬਰਸਾਤ ਬੰਦ ਹੋ ਗਈ ਆ ਤੇ ਅੱਜ ਤਿੰਨ ਲੱਖ ਕਿਊਸੀ ਗਿਆ ਪਿੱਛੇ ਜਿਹੜਾ ਪਿੱਛੇ ਕੱਲ ਤਿੰਨ ਲੱਖ ਤੀਹ ਹਜ਼ਾਰ ਸੀ, ਤਿੰਨ ਲੱਖ ਤੀਹ ਹਜ਼ਾਰ ਕਿਊਸੀ ਘਟ ਗਿਆ। ਹੁਣ ਰਾਤ ਰਾਤ ਹੋਰ ਘਟ ਜੂਗਾ। ਕੱਲ ਤੱਕ ਮੈਨੂੰ ਮੇਰੇ ਪੰਜਾਹ ਸੱਠ ਹਜ਼ਾਰ ਕਿਊਸੀ ਘਟ ਜੂਗਾ।
ਥੱਲੇ ਨੂੰ ਜਾਊ
ਹਾਂਜੀ, ਹੁਣ ਥੱਲੇ ਮੀਂਹ ਨਾ ਪਿਆ ਫਿਰ ਘਟੂਗਾ, ਬਰਸਾਤ ਤੇ ਡਿਪੈਂਡ ਕਰਦਾ। ਪਰਮਾਤਮਾ ਕਿਰਪਾ ਹੀ ਕਰੂ, ਨਹੀਂ ਪੈਂਦਾ ਮੀਂਹ, ਸਾਫ ਹੀ ਆ
ਤੇ ਜਿਹੜਾ ਗਿੱਦੀ ਗਿੱਦੇ ਵੱਢ ਕੇ ਟੁੱਟਾ ਕਿ ਨਹੀਂ?
ਉਹ ਨਹੀਂ, ਉਹ ਮਾੜਾ ਮੋਟੀ ਟੁੱਟਾ।
ਮਾੜਾ ਮੋਟਾ ਦੱਸਿਆ ਹੀ ਹੈ ਨਾ।
ਆਹੋ, ਮਾੜਾ ਜਿਹਾ ਹੀ ਆ, ਉਹ ਉਹ ਹੋ ਗਿਆ ਠੀਕ। ਬਾਕੀ ਪਾਣੀ ਪਿੱਛੋਂ ਘਟਣਾ ਸ਼ੁਰੂ ਹੋ ਗਿਆ। ਕੱਲ ਕੱਲ ਤੇ ਸਪੀਡ ਹੀ ਇੰਨੀ ਜ਼ਿਆਦੀ।
ਜ਼ਿਆਦਾ ਹੀ ਪਾਣੀ ਮੀਂਹ ਲੁਧਿਆਣੇ ਪਈ ਆ ਪੰਜ ਛੇ ਦਿਨ।
ਕੱਲ੍ਹ ਬਹੁਤ
ਅਠਾਸੀ ਨੂੰ ਵੀ ਕਰਤਾ ਹੋਇਆ ਮੈਜਰਮੈਂਟ।
ਪਹਿਲਾਂ ਨਾਲੋਂ
ਇਹੋ ਆ ਵੀ ਅਠਾਸੀ ਚ ਬੰਨ ਪਿੱਛੇ ਵੀ ਟੁੱਟ ਗਿਆ, ਵੀ ਟੁੱਟ ਕੇ ਖਿੱਲਰ ਗਿਆ, ਪਰ ਪਾਣੀ ਉਦੋਂ ਜ਼ਿਆਦਾ ਹੈ।
ਅੰਦਰ ਗਿਆ ਪਾਣੀ,
ਉਦੋਂ ਇੱਥੇ ਜਿਹੜਾ
ਆਹ ਕਿਹੜਾ ਮੋਟਰਸਾਈਕਲ ਪਛਾਣ ਕਰ ਲੋ ਇਹਨੂੰ।
ਛੇ ਲੱਖ ਪਝੱਤਰ ਹਜ਼ਾਰ ਲੱਗੀਆਂ ਅੱਜ ਵੀ ਇੱਥੋਂ ਤੱਕ ਚੱਲ ਰਿਹਾ ਸੀ ਪਾਣੀ।
ਪ੍ਰਤਾਪ
ਉੱਥੇ ਜਦੋਂ ਆਪਾਂ ਪਰਲੇ ਬੰਨੇ ਖਲੋਤੇ ਜਿੱਧਰ ਗੁਰਦੁਆਰਾ ਨਾਨਕਸਰ ਆ, ਉੱਧਰੋਂ ਜਦੋਂ ਆਪਾਂ ਐਂ ਨੂੰ ਝਾਤੀ ਮਾਰਦੇ ਹਾਂ, ਉੱਥੇ ਉੱਨੀ ਸੌ ਪਚਵੰਜਾ ਦਾ ਵੀ ਲਿਖਿਆ, ਉੱਨੀ ਸੌ ਪਚਵੰਜਾ 'ਚ ਨੌ ਲੱਖ ਸੀ ਕੀ ਉੱਥੇ ਲੱਗੀ ਨਿਸ਼ਾਨੀ ਤੇ ਨੌ ਲੱਖ ਲਿਖਿਆ ਉੱਥੇ।
ਅੱਛਾ, ਪਚਵੰਜਾ ਚ ਇੰਨਾ ਆਇਆ?
ਪਚਵੰਜਾ 'ਚ ਨੌ ਲੱਖ ਹੀ ਸੀ ਆਇਆ। ਪਚਵੰਜਾ ਤੇ ਜਿਹੜਾ ਹੈ ਹੈਡ ਆ ਨਾ ਇਹ ਆਪਣਾ ਨਵਾਂ ਨਵਾਂ ਬਣਿਆ ਸੀ ਤੇ ਹੈਡ ਦੇ ਉੱਤੋਂ ਦੀ ਪਾਣੀ ਚੱਲ ਗਿਆ
ਵਾਹਿਗੁਰੂ
ਵੀ ਅਹ, ਦਰ ਤੇ ਭਰ ਕੇ ਵਗੇ ਵਗੇ ਜਦੋਂ ਛੱਲਾਂ ਵੱਜਦੀਆਂ ਸੀ ਪਾਣੀ ਤੇ ਲੋਕ ਉਸ ਤਰ੍ਹਾਂ ਲੰਘੀ ਜਾਂਦੇ, ਕੋਈ ਬੰਦ ਨਹੀਂ ਹੋਇਆ ਰਾਹ, ਪਰ ਉੱਤੇ ਛੱਲਾਂ ਵੱਜਦੀਆਂ ਸੀ। ਨੌ ਲੱਖ ਕਿਊਸਿਕ ਪਾਣੀ ਇਹ ਝੱਲ ਗਏ ਹੈ ਦਾਰ।
ਵਾਹਿਗੁਰੂ।
ਵੀ ਐਡੀ ਤਕਨੀਕ ਨਾਲ ਬਣੇ ਆ, ਨਹੀਂ ਤੇ ਨੌ ਲੱਖ ਕਿਊਸਿਕ ਇਧਰੋਂ ਤਿੰਨ ਗੁਣਾ ਬਣ ਜਾਂਦਾ।
ਤਿੰਨ ਗੁਣਾ ਬਣ ਜਾਂਦਾ।
ਐ ਜਿਹੜਾ ਕੱਲ ਆਇਆ ਉਹਦੇ ਨਾਲੋਂ ਤਿੰਨ ਗੁਣਾ।
ਉਦੋਂ ਤੇ ਮੇਰੇ ਖਿਆਲ ਫਿਰ ਬੰਨ ਵੀ ਨਹੀਂ ਹੋਣੇ।
ਉਦੋਂ ਬੰਨ ਨਹੀਂ ਹੋਣੇ।
ਨਹੀਂ, ਉਹ ਸਿੱਧਾ ਹੀ ਪਾਣੀ ਪਾਣੀ ਸਿੱਧਾ ਹੀ ਉਦੋਂ ਰੋਈ ਦਾ ਬਾਅਦ ਬਣੇ।
ਉਦੋਂ ਸਿੱਧਾ ਹੀ ਹੋ ਗਿਆ ਸਾਰੇ। ਉਦੋਂ
ਇੱਧਰ ਆ ਜਾਓ।
ਨਹੀਂ ਜ਼ਿਆਦਾ ਚਿਰ ਹੋ ਗਿਆ।
ਬੜੀ ਵਧੀਆ
ਤੇ ਆਇਓ
ਬੜੀ ਵਧੀਆ ਗੱਲਬਾਤ ਚੱਲ ਰਹੀ ਹੈ ਜੀ, ਨਾਲੇ ਪਤਾ ਲੱਗਦਾ ਹੈ ਜੀ।
ਬੱਜਾ ਬੰਦ ਤੇ
ਉੱਨੀ ਸੌ ਪਚਵੰਜਾ ਦੇ ਵਿੱਚ ਵੀ ਹੜ੍ਹ ਆਇਆ ਸੀ ਤੇ
ਤੋਂ ਬਾਅਦ ਬੱਜਾ ਪਚਵੰਜਾ ਚ ਨਹੀਂ
ਪਚਾਨਵੇਂ ਚ ਵੀ ਆਇਆ।
ਪਚਾਨਵੇਂ ਚ ਵੀ।
ਪਚਵੰਜਾ ਤੇ ਖੁੱਲ ਮੈਦਾਨ ਹੀ ਹੋ ਗਿਆ ਨਾ।
ਇਹ
ਸਭਰਾ ਸਭਰੂ ਸਭ ਤਾਂ ਹੀ ਢਾਏ ਜੇ ਬਣੇ ਨਾ ਉਦੋਂ ਪਾਣੀ।
ਪਝੱਤਰ ਛਿਹੱਤਰ ਬੱਜਾ।
ਹਾਂਜੀ,
ਪਾਣੀ ਉਹਨਾਂ ਦੇ ਨਾਲ ਖਹਿ ਕੇ ਵਗਦਾ ਰਿਹਾ।
ਹਾਂਜੀ।
ਇੱਥੇ ਨਾ ਸਾਡੇ ਇੱਕ ਹੋਰ ਆ ਜੀ ਆ ਜਦੋਂ ਪਿੰਡ ਢਾਇਆ।
ਨਹੀਂ ਨਹੀਂ ਨਹੀਂ,
ਲਾਈਵ ਥੋੜੀ ਆ, ਮੈਂ ਵੇਖਣ ਡਿਆ ਵੀਡੀਓ ਚੱਲਣ ਦੀ ਆ ਸਾਈਡ।
ਵੀਡੀਓ ਬਣਾਉਣੀ।
ਆਪਾਂ ਬੈਠੇ ਹਾਂ ਨਾ, ਉਹ ਮੈਂ ਕਿਹਾ ਉਹ ਦੱਸਣ ਲੱਗਾ ਨਾ, ਉਹ ਜਦੋਂ ਪਾਣੀ ਇਹ ਪਿੰਡ 'ਚ ਆਣ ਕੇ ਵੜ ਗਿਆ ਸੀ ਨਾ, ਉਦੋਂ ਪਿੰਡ ਉੱਠਣਾ ਸ਼ੁਰੂ ਹੋ ਗਿਆ ਇੱਥੋਂ।
ਬਾਬਿਓ ਪਹਿਲੋਂ ਉਠਾਏ।
ਹਾਂਜੀ।
ਇਹ ਉੱਠ ਕੇ ਤੇ ਫਿਰ ਉਹ ਥਾਂ ਤੇ ਗਿਆ ਆ। ਉਹ ਕੁਛ ਘਰ ਰਹਿ ਗਏ ਸੀ ਇੱਥੇ ਜਿਹੜੇ ਨੇ ਦੂਜੇ ਤੀਜੇ ਦਿਨ ਖੱਗ ਘੱਤੇ ਸੀ ਸਾਰੇ। ਇੱਥੇ ਏਡੇ ਏਡੇ ਪਿੱਪਲ ਦੇ ਬੋਹੜ ਸੀ ਜਿਹੜੇ ਸਾਡੇ ਬਾਪ ਦੱਸਦੇ ਆ ਵੀ ਜਦੋਂ ਉਹ ਡਿੱਗੇ ਸਿਰਫ ਐਂ ਸਿਰ ਪਰ ਨੇ ਉਹਨਾਂ ਦੇ ਡਾਹਣੇ ਇੱਕ ਰਾਂ ਦਿੱਸੇ ਆ ਤੇ ਮੁੱਢ ਤਾਂ ਦਿੱਸੇ, ਮੁੜ ਕੇ ਲੱਭੇ ਨਹੀਂ, ਉਹ ਕਿੱਧਰ ਨੂੰ ਚਲੇ ਗਏ।
ਇਹ ਹਾਂਜੀ, ਫੇਰ ਹਾਵੇ ਥੋੜਾ ਜਿਹਾ ਇਦੋਂ ਆਪਾਂ ਦਸ ਕਿੱਲੇ ਗਾਂਹ ਜਾਵਾਂਗੇ ਨਾ, ਅੱਗੇ ਪੱਕਮਣ ਵੱਖਰੀ ਬਣੀ ਆ।
ਪਾਣੀ ਜ਼ੋਰ ਬੜਾ ਹੁੰਦਾ। ਹਾਂਜੀ।
ਇਹਦੇ ਨਾਲ ਆਪਣਾ ਸੁਖਵੰਤ ਸਿੰਘ ਵਗਦਾ ਰਿਹਾ, ਉੱਥੋਂ ਤੱਕ ਦਰਿਆ ਵਗਿਆ, ਪਿੰਡ ਨੂੰ ਢਾਹ ਕੇ ਤੇ ਉੱਥੋਂ ਤੱਕ ਢਾਹ ਆਈ ਆ।
ਘਾਟੀ ਤਾਂ ਹੀ ਬਣੀ ਉਹ।
ਇੱਥੋਂ ਕੋਈ ਹੈਗੇ ਆਪਣੇ ਦਸ ਪੰਦਰਾਂ ਕਿੱਲੇ ਆ, ਦਸ ਕਿੱਲੇ ਥਾਂ ਹੋਊ ਜਿੱਥੇ ਉਹ ਪੱਕੀ ਪੰਜ ਪੰਜ ਫੁੱਟ ਦੀ, ਸੱਤ ਸੱਤ ਫੁੱਟ ਦੀ ਮਣ ਬਣੀ ਲੰਮੀ ਭਾਵਾਂ ਤੱਕ। ਫਿਰ ਇਹ ਪਿੰਡ ਢਾਹ ਕੇ ਉੱਥੋਂ ਤੱਕ ਲੱਗਿਆ, ਗਾਂਹ ਨਹੀਂ ਫਿਰ ਇਹਨੇ ਇਹ ਇਸ ਤਰ੍ਹਾਂ ਕਰਕੇ ਇਹ ਸਾਰੀ ਪਰਮੇਸ਼ਰ ਦੀ ਖੇਡ ਆ ਜੀ।
ਲੀਡ ਹੈਗੀ ਆ।
ਅਸੂ ਜਦੋਂ ਬਣਿਆ ਹੈਡ, ਉਦੋਂ ਦਰਿਆ ਪਰੇ ਤੁਰਿਆ।
ਉਹ ਫਿਰ ਦਰਿਆ ਪਰਾਂ ਨਾਲ।
ਜਦੋਂ ਆਹ ਪੁਲ।